ਲਓ ਜੀ, ਗੁਰਦੁਆਰਾ ਸਾਹਿਬ ਕੋਲੇ ਪਹੁੰਚ ਗਏ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, Sat sri akal. ਸਫ਼ਰ ਕਰਦੇ ਹਾਂ ਜੀ ਸ਼ੁਰੂ। ਪਰਮਾਤਮਾ ਅੰਗ ਸੰਗ ਸਹਾਈ ਹੋ ਕੇ ਆਪਣੀ ਸਫ਼ਰ ਜਿਹੜਾ ਹੈਗਾ ਉਹ ਸੰਪੂਰਨ ਕਰਾਵੇ। ਸੋ ਲਓ ਜੀ, ਨਾਲ ਦੇ ਮੁੰਡੇ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਕਰਦੇ ਹਾਂ ਸਫ਼ਰ ਸ਼ੁਰੂ। ਚੱਲੀਏ ਵੀ। ਜਿਹੜਾ ਆਪਣਾ ਮੀਟਰ ਹੈ ਮੋਟਰਸਾਈਕਲ ਦਾ, ਉਹ ਇਸ ਟਾਈਮ ਹੈਗਾ ਗਾ 10,221 ਤੇ। ਤੇ ਆਪਾਂ ਕਿੰਨਾ ਚੱਲਦੇ ਆ ਸਫ਼ਰ ਦੇ ਦੌਰਾਨ, ਉਹ ਵੀ ਸਾਰਾ ਤੁਹਾਨੂੰ ਦੱਸਾਂਗੇ, ਤੇ ਕਿੰਨਾ ਖਰਚਾ ਹੁੰਦਾ ਹੈਗਾ, ਉਹ ਵੀ ਸਾਰਾ ਕੁਝ ਆਪਾਂ ਆਪਣੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਬਣੇ ਰਹੋ ਸਫ਼ਰਾਂ ਦੇ ਨਾਲ। ਤੇ ਆਪਾਂ ਮਾਨਸਾ ਪਹੁੰਚ ਗਏ, ਮਾਨਸਾ ਕੈਂਚੀਆਂ ਤੋਂ। ਇੱਥੋਂ ਆਪਾਂ ਹੁਣ ਹੋ ਜਾਂਗੇ ਪਟਿਆਲੇ ਨੂੰ ਸਿੱਧਾ। ਤੇ ਦਿਨ ਦਾ ਵੀ ਫਟਾਰ ਜਿਹਾ ਹੋਣ ਲੱਗ ਗਿਆ ਥੋੜਾ ਜਿਹਾ। ਦੋਸਤੋ, ਦਿਨ ਬਹੁਤ ਚੜ੍ਹ ਗਿਆ ਤੇ ਟਾਈਮ ਹਜੇ 5:15 ਦਾ ਹੋਇਆ ਹੈਗਾ ਤੇ ਆਪਾਂ ਭੀਖੀ ਟੱਪ ਗਏ ਹਾਂ। 5 ਕੁ ਵਜੇ ਆਪਾਂ ਮਿਲੇ ਸੀਗੇ ਮਾਨਸਾ ਪਹਿਲਾਂ, ਤਾਂ 15 ਕੁ ਮਿੰਟਾਂ 'ਚ ਅਸੀਂ ਭੀਖੀ ਟੱਪ ਗਏ ਹਾਂ। ਮਾਨਸਾ ਤੋਂ ਭੀਖੀ ਦਾ ਹੈਗਾ ਸਫ਼ਰ 20 ਕੁ ਕਿਲੋਮੀਟਰ ਦਾ, ਤਾਂ ਪਟਿਆਲਾ ਇੱਥੋਂ 90 ਕਿਲੋਮੀਟਰ ਰਹਿ ਗਿਆ। ਤੇ ਆਹ ਦੇਖੋ ਦਰਖਤ ਕਿੱਡੇ ਸੋਹਣੇ ਲੱਗਦੇ ਆ ਇਹ ਵੀ ਨਾ, ਮਤਲਬ ਸਫੈਦੇ ਲੱਗੇ ਹੋਣ ਤਾਂ ਕਿੰਨੇ ਸੋਹਣੇ ਆਸੇ ਪਾਸੇ ਸੜਕ ਤੇ ਲੱਗਦੇ ਆ। ਤੇ ਵਧੀਆ ਨੇਚਰ ਵੀ ਬਣਿਆ ਰਹਿੰਦਾ ਤੇ ਹਰਿਆਲੀ ਹਰਿਆਲੀ, ਔਰ ਇੱਥੇ ਸੜਕ ਪੂਰੀ ਠੰਡੀ ਲੱਗ ਰਹੀ ਹੈ। ਮਤਲਬ ਆਪਾਂ ਨੂੰ ਜੈਕਟ ਦੇ ਵਿੱਚ ਦੀ ਵੀ ਹਵਾ ਜਿਹੜੀ ਹੈਗੀ ਉਹ ਠੰਡੀ ਠੰਡੀ ਫੀਲ ਹੋ ਰਹੀ ਹੈ। ਸੋ ਵਾਟ ਅੱਜ ਦੀ ਆਪਣੀ ਵਾਹਵਾ ਹੈਗੀ। ਆਪਾਂ ਪਹੁੰਚਣ ਵਾਲੇ ਹਾਂ ਜੀ ਸੁਨਾਮ, ਤੇ ਸੁਨਾਮ ਪੈਂਦਾ ਹੈਗਾ ਸੰਗਰੂਰ ਦੇ ਵਿੱਚ। ਸੋ ਸ਼ਹੀਦ ਊਧਮ ਸਿੰਘ ਸਮਾਰਕ ਅੱਗੇ ਹੈ ਇੱਧਰਲੀ ਸਾਈਡ ਤੇ। ਸ਼ਹੀਦ ਊਧਮ ਸਿੰਘ ਬਾਰੇ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਹੀ ਮਹਾਨ ਮਤਲਬ ਹਸਤੀ ਰਹੇ ਨੇ ਉਹ ਸ਼ਹੀਦ ਊਧਮ ਸਿੰਘ, ਹਨਾ। ਜਦੋਂ ਨਾਮ ਮਗਰ ਸ਼ਹੀਦ ਲੱਗ ਜਾਂਦਾ, ਨਾਮ ਮਗਰ ਆਟੋਮੈਟਿਕ ਤੁਹਾਨੂੰ ਪਤਾ ਹੀ ਹੈ ਵੀ ਉਹ ਇੱਕ ਮਹਾਨ ਇਨਸਾਨ ਹੀ ਹੋਊਗਾ, ਕਿਉਂਕਿ ਸ਼ਹੀਦੀ ਦੇਣੀ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਸ਼ਹੀਦ ਊਧਮ ਸਿੰਘ ਸਮਾਰਕ ਬਣਿਆ ਹੋਇਆ ਹੈ ਸੁਨਾਮ 'ਚ ਐਂਟਰ ਹੋਣ ਤੋਂ ਜਸਟ 2 ਕਿਲੋਮੀਟਰ ਪਿੱਛੇ। ਸੋ ਇੱਧਰਲੀ ਸਾਈਡ ਤੇ ਹੈ ਸ਼ਹੀਦ ਊਧਮ ਸਿੰਘ ਸਮਾਰਕ। ਸੋ ਇਹ ਰਿਹਾ ਜੀ ਸ਼ਹੀਦ ਊਧਮ ਸਿੰਘ ਸਮਾਰਕ ਇੱਥੇ ਬਣਿਆ ਹੋਇਆ ਹੈ। ਤੇ ਆਹ ਫਲਾਈਓਵਰ ਹੈ, ਇਹ ਐਂਟਰੀ ਕਹਿ ਸਕਦੇ ਹਾਂ ਆਪਾਂ। ਜਦੋਂ ਇਸ ਫਲਾਈਓਵਰ ਤੇ ਆ ਗਏ, ਸਮਝੋ ਤੁਸੀਂ ਐਂਟਰ ਹੋ ਚੁੱਕੇ ਹੋ ਜੀ ਸੁਨਾਮ ਦੇ ਵਿੱਚ। ਤੇ ਸੁਨਾਮ ਜਿਹੜਾ ਸ਼ਹਿਰ ਹੈਗਾ ਉਹ ਇੱਧਰਲੀ ਸਾਈਡ ਤੇ ਰਹਿ ਜਾਂਦਾ ਹੈਗਾ, ਰਾਈਟ ਹੈਂਡ ਸਾਈਡ ਮੇਰੇ। ਤੇ ਇੱਧਰਲੀ ਸਾਈਡ ਤੇ ਆਪਾਂ ਮੁੜ ਜਾਂਗੇ ਸੁਨਾਮ ਤੋਂ ਬਾਹਰ ਦੀ ਬਾਹਰ ਹੀ ਪਟਿਆਲੇ ਵਾਲੀ, ਪਟਿਆਲੇ ਮੰਨੀ। ਤੇ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਵੀ ਬਣਿਆ ਹੋਇਆ, ਚੌਂਕ ਬਣਿਆ ਹੋਇਆ। ਸੋ ਹੁਣ ਆਪਾਂ ਮੁੜ ਪਏ ਹਾਂ ਜੀ ਪਟਿਆਲੇ ਵਾਲੀ ਸਾਈਡ। ਇੱਥੋਂ ਪਟਿਆਲਾ ਹੈਗਾ ਜੀ 62 ਕਿਲੋਮੀਟਰ।
ਤੇ ਇੱਧਰ ਹੈਗਾ ਜੀ ਸ਼ਹੀਦ ਊਧਮ ਸਿੰਘ ਸਿਖਲਾਈ ਸੈਂਟਰ। ਲਓ ਜੀ, ਇੱਥੋਂ ਤੇਲ ਲੈਂਦੇ ਹਾਂ ਪਵਾ ਤੇ ਫਿਰ ਆਪਾਂ ਨਿਕਲ ਜਾਂਗੇ ਅੱਗੇ ਨੂੰ। ਨਾ ਲੱਗ ਵੀ ਗਿਆ, ਘੱਟ ਹੋਊਗਾ ਫਿਰ ਕੱਲ। ਪਵਾਉਣਾ ਤੇਲ ਹੈ, ਪਵਾ ਲੈਂਦੇ ਫਿਰ। ਕਿਵੇਂ ਹੋਏ? ਕਿਹਨੂੰ ਕਿਹਨੂੰ ਬੰਨੂ? ਸੰਦੀਪ ਨੂੰ?
ਪਿਛਲਾ ਨਾ ਵੱਡਾ ਹੈਗਾ।
ਹਾਂ,
ਜਿਹੜੀ ਛੋਟੀ ਕਿੱਟ ਹੈ ਉਹ ਇਹਦੇ ਬੰਨ ਲੈਣੇ ਆ।
ਇੱਥੇ ਬੰਨ ਲੈਂਦੇ ਇੱਕ ਸਮਾਨ, ਇੱਥੇ ਵੱਜ ਜੂਗਾ ਇੱਕ ਚੀਜ਼।
ਇੱਕ ਬੈਗ ਆ ਉਹਦੇ ਬੰਨ, ਛੋਟੀ ਕਿੱਟ ਇਹਦੇ।
1200 ਦਾ ਹੋ ਗਿਆ, ਫੁੱਲ ਕਰ ਦੇ ਵੱਜ ਜਿੰਨਾ ਪਊਗਾ। 480 ਦਾ ਹੋਇਆ ਬਸ। 500 ਦਾ ਤੇਲ ਆਪਾਂ ਪਿੰਡੋਂ ਪਵਾਇਆ ਸੀਗਾ ਤੇ 480 ਦਾ ਹੋ ਗਿਆ ਇੱਥੋਂ। ਤੇ ਟੈਂਕੀ ਹੋ ਗਈ ਕਿਰਾਂ ਫੁੱਲ। ਬਾਕੀ ਆਪਾਂ ਅੱਗੇ ਚੱਲ ਕੇ ਪਵਾ ਲਾਂਗੇ ਜਦੋਂ ਲੋੜ ਪਈ।
ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਨਵਾਂ ਸਫ਼ਰ ਕੀਤਾ ਹੋਇਆ ਸ਼ੁਰੂ ਜੀ। ਇਹ ਸਫ਼ਰ ਆਪਣਾ ਉਹ ਹੈ ਜਿਹੜਾ ਆਪਾਂ ਕਾਫੀ ਟਾਈਮ ਪਹਿਲਾਂ ਕੀਤਾ ਸੀ, ਪਰ ਉਸ ਟਾਈਮ ਤੇ ਕੰਪਲੀਟ ਨਹੀਂ ਹੋਇਆ। ਸੋ ਹੁਣ ਆਪਾਂ ਨਵਾਂ ਸਫ਼ਰ ਅੱਜ ਸ਼ੁਰੂ ਕੀਤਾ ਹੈਗਾ। ਇਸ ਟਾਈਮ ਅਸੀਂ ਖੜੇ ਹਾਂ ਸੁਨਾਮ ਤੇ ਨਾਲ ਆਪਣੇ ਹੈਗੇ ਜੀ ਗਰਗ ਸਿੰਘ, ਸੰਦੀਪ ਸਿੰਘ ਤੇ ਬਲਕਰਨ ਸਿੰਘ ਤੇ ਆਪਣਾ ਕਾਲੂ ਯਾਰ ਗੁਰਪ੍ਰੀਤ ਸਿੰਘ, ਠੀਕ ਹੈ।
ਸਟੂਡੀਓ
ਬਾਕੀ ਸਾਰੇ ਯਾਰ ਪਹਿਲਾਂ ਵਾਲੇ ਆ, ਆਪਾਂ ਪਹਿਲਾਂ ਵੀ ਸਾਰਿਆਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ। ਤੇ ਸੰਦੀਪ ਨਵਾਂ ਹੈ ਆਪਣੇ ਨਾਲ ਐਤਕੀ, ਇਹਦਾ ਪਹਿਲਾ ਸਫ਼ਰ ਹੈ, ਕਿਵੇਂ ਰਹੂ ਤਜਰਬਾ ਸਾਰੇ ਦੇਖਾਂਗੇ ਆਪਾਂ।
ਸੰਦੀਪ।
ਤੇ ਅੱਜ ਤਰੀਕ ਹੈਗੀ ਹੈ ਜੀ 31 ਮਈ 2024 ਤੇ ਟਾਈਮ ਇਸ ਟਾਈਮ ਹੋ ਗਿਆ ਬਈ 6 ਵੱਜਣ ਵਾਲੇ ਹੈ। ਤੇ ਸੁਨਾਮ ਤੱਕ ਅਸੀਂ ਪਹੁੰਚ ਗਏ ਹਾਂ, ਬਾਟ ਬਾਬਾ ਨਿਬੇੜ ਲਈ। ਠੰਡੇ ਠੰਡੇ ਵਾਟ ਕੱਢਦੇ ਹਾਂ ਆਪਾਂ ਚੰਡੀਗੜ੍ਹ ਸ਼ਿਮਲੇ ਦੇ ਨੇੜੇ, ਠੰਡੇ ਠੰਡੇ ਪਹੁੰਚ ਗਏ, ਵਧੀਆ ਗੱਲ ਹੈ। ਸੋ ਚਲੋ ਜੀ, ਬਾਕੀ ਕਰਦੇ ਹਾਂ ਗੱਲਾਂ ਬਾਤਾਂ ਸਫ਼ਰ ਤੇ ਅੱਗੇ ਚੱਲ। ਪੈਸਾ ਹੀ ਪੈਸਾ।
ਗਰਗ ਕੋਲੇ ਪੈਸੇ ਹੀ ਪੈਸੇ।
ਗਰਗ ਬਣ ਗਿਆ ਅੱਜ ਸ਼ਾਹੂਕਾਰ। ਕਿਉਂ ਵੀ ਗਰਗ?
ਗਰਗ
ਗਰਗ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਬਈ, ਕੈਸ਼ੀਅਰ ਦੇ ਜਾਂ ਤਾਂ ਛਿੱਤਰ ਪੈਂਦੇ ਹੁੰਦੇ ਆ, ਠੀਕ ਹੈ,
100 ਰੁਪਏ
ਗਾਲਾਂ ਤਾਂ ਪੱਕੀਆਂ ਹੀ ਆ।
ਗਿਣ ਕੇ ਬੰਦੇ ਨੂੰ ਫੜਾਉਣਾ।
ਲਓ ਜੀ, ਗਰਗ ਹੈਗਾ ਆਪਣਾ ਕੈਸ਼ੀਅਰ ਤੇ ਲੇਖਾ ਜੋਖਾ ਸਾਰਾ ਸਪੀਤੀ ਦਾ ਇਹ ਕਰੂਗਾ।
ਇਹ ਕਰੂਗਾ ਬਾਈ ਆਪਦਾ ਲਿਖੀ।
ਸਾਰੇ ਇਹਨੂੰ ਪੈਸੇ ਇਕੱਠੇ ਕਰਕੇ ਫੜਾ ਤੇ ਤੇ ਹੁਣ ਅੱਗੇ ਦਾ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਖਰਚਾ ਇਹਦੀ ਜ਼ਿੰਮੇਵਾਰੀ ਹੈ।
ਇਹਨੇ ਲਾਉਣੇ ਜਿੱਥੇ ਮਰਜ਼ੀ ਲਾਵੇ, ਇਹਦੇ ਕੋਲੇ ਹਾਂ
ਇਹਦੇ ਵੱਧ ਲੱਗਣ ਤੇ ਘੱਟ ਲੱਗਣ, ਸਾਰਾ ਕੁਝ ਇਹਦੇ ਪੱਲੇ ਹੈ। ਠੀਕ ਹੈ, ਵੀਡੀਓ ਆਪਾਂ ਬਣਾ ਲਈਏ ਤਾਂ ਕਿ ਪ੍ਰੂਫ ਰਵੇ।
ਪੈਸੇ 20,000 ਰੁਪਏ ਇਕੱਠਾ ਕਰਤਾ ਇਹਨੂੰ।
ਸ਼ਕਲ ਵੀ ਦੇਖ ਲਓ ਹੁਣ ਥਾਵੇਂ ਬੰਦੇ ਨੂੰ ਇਹਨਾਂ ਨੇ ਰੁਪਈਏ ਫੜਾਤਾ ਬਈ ਵਾਹਵਾ ਹਾਰਾ ਮੈਨੂੰ ਇਤਨਾ ਪੈਸਾ ਹੋ ਗਿਆ ਸਾਲਾ, ਕਹਾਂ ਰੱਖेंगे ਇਤਨੇ ਪੈਸੇ ਕੋ।
ਇਕੱਠਾ ਕਰਕੇ ਥੱਬਾ ਰੁਪਈਆ
ਲੋ ਜੀ, ਅੱਧੇ ਘੰਟੇ ਵਾਂਗੂ ਰੁਕੇ ਆਪਾਂ ਉਰੇ, ਤੇਲ ਤੂਲ ਪਵਾ ਲਿਆ ਤੇ ਹੁਣ ਪਾਉਣੇ ਚਾਲੇ।
ਸਫ਼ਰ ਕਰਦੇ ਹਾਂ ਸ਼ੁਰੂ। ਚਲੋ ਆ ਜਾਓ ਜੀ, ਲੋ ਰੱਬ ਦਾ ਨਾਂ, ਵਾਹਿਗੁਰੂ ਸੁੱਖ ਰੱਖੀ ਮਾਲਕਾ। ਲਓ ਜੀ, ਤੇਲ ਪਾਣੀ ਪਵਾ ਲਿਆ ਤੇ ਸੂਰਜ ਪੂਰਾ ਚੜ੍ਹ ਗਿਆ ਤੇ ਆਪਾਂ ਸਫ਼ਰ ਕਰਤਾ ਸ਼ੁਰੂ ਆਪਣਾ। ਤੇ ਆਪਾਂ ਸੁਨਾਮ ਤੋਂ ਨਿਕਲੇ ਹੁਣ, ਇਹ ਸੰਗਰੂਰ ਦੇ ਵਿੱਚ ਪੈਂਦਾ ਸੁਨਾਮ, ਤੇ ਹੁਣ ਜਾਵਾਂਗੇ ਆਪਾਂ ਅੱਗੇ ਪਟਿਆਲੇ ਵੱਲ ਨੂੰ। ਲਓ ਜੀ, ਆਪਾਂ ਪਟਿਆਲਾ ਚੰਡੀਗੜ੍ਹ ਹਾਈਵੇ ਤੇ ਆ ਗਏ ਹਾਂ ਤੇ ਟਾਈਮ ਹੋ ਗਿਆ ਜੀ 6:45 ਦਾ ਤੇ ਆਪਾਂ ਪਟਿਆਲੇ ਪਹੁੰਚਣ ਵਾਲੇ ਆ। ਪਟਿਆਲੇ ਤੋਂ ਜਸਟ 30 ਕੁ ਕਿਲੋਮੀਟਰ, 25-30 ਕਿਲੋਮੀਟਰ ਪਿੱਛੇ ਆ। ਤੇ ਸੂਰਜ ਤੁਸੀਂ ਦੇਖ ਹੀ ਰਹੇ ਹੋ ਨਿਕਲ ਗਿਆ ਵਧੀਆ, ਤੇ ਸੇਕ ਪੂਰਾ ਮਤਲਬ ਹੈਗਾ ਸੂਰਜ ਦਾ। ਤੇ ਅੱਗੇ ਟੋਲ ਪਲਾਜ਼ਾ ਆ ਗਿਆ ਤੇ ਇਹ ਦੋਨੇ ਬਾਈਕ ਆਪਣੇ ਨਾਲ ਹੀ ਨੇ, ਉਹ ਗੁਰਪ੍ਰੀਤ ਹੋਰੀ ਅੱਗੇ PB 11 ਤੇ ਆ PB 03 ਤੇ, ਤੇ ਆ ਪਿੱਛੇ ਸੰਦੀਪ ਹੋਰੇ PB 11 ਤੇ। ਬਾਈਕ ਦਾ ਕਿਤੇ ਵੀ ਟੋਲ ਨਹੀਂ ਲੱਗਦਾ ਹੁੰਦਾ, ਇਕੱਲੇ ਲਖਨਊ ਵਾਲੇ ਜਿਹੜਾ ਹੈਗਾ ਗਾ ਉਸ ਤੇ ਟੋਲ ਲੱਗਦਾ, ਅਦਰਵਾਈਜ਼ ਬਾਈਕ ਨੂੰ ਕਿਤੇ ਵੀ ਟੋਲ ਨਹੀਂ ਪੈਂਦਾ। ਸੋ ਇਹ ਹੈਗਾ ਟੋਲ ਪਲਾਜ਼ਾ ਜੀ। ਟੋਲ ਪਲਾਜ਼ਾ ਤੇ ਇੱਥੇ ਹੈਗੀ ਹੈ, ਦੇਖੋ ਗ੍ਰੀਨਰੀ ਗਰੂਨਰੀ ਹੈਗੀ ਹੈ ਚਾਰੇ ਪਾਸੇ। ਸੋ ਇਹ ਹੁੰਦਾ ਫਾਸਟੈਗ ਵਾਲੇ ਖੜੀ ਹੁੰਦੇ ਟੋਲ ਪਲਾਜ਼ੇ ਦੇ ਆਸੇ ਪਾਸੇ, ਜੇ ਕਿਸੇ ਕੋਲ ਨਹੀਂ ਲੱਗਿਆ ਤਾਂ ਲਵਾ ਵੀ ਸਕਦੇ ਹੋ। ਤੇ ਆਪਾਂ ਨੈਸ਼ਨਲ ਹਾਈਵੇ 7 ਹੈ, NH 7। ਤੇ ਲਓ ਜੀ ਦੋਸਤੋ, ਪਟਿਆਲੇ ਤੋਂ ਥੋੜਾ ਜਿਹਾ ਪਹਿਲਾਂ ਗੁਰਦੁਆਰਾ ਪਰਮੇਸ਼ਵਰ ਦਰਬਾਰ ਆਉਂਦਾ ਹੈਗਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ। ਸੋ ਅਸੀਂ ਹਰ ਵਾਰੀ ਜਦੋਂ ਜਾਂਦੇ ਹਾਂ ਇੱਥੇ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇੱਥੇ ਆਪਾਂ ਰੁਕ ਕੇ ਜਾਈਏ, ਤੇ ਅੱਜ ਵੀ ਰੁਕਦੇ ਹਾਂ ਉਰੇ। ਗੁਰਪ੍ਰੀਤ ਹੋਰੀ ਕਹਿੰਦੇ ਰੁਕ ਕੇ ਜਾਣਾ ਹੈਗਾ, ਸੋ ਇੱਥੇ ਰੁਕਦੇ ਹਾਂ ਤੇ ਫਿਰ ਅੱਗੇ ਦੇਖਦੇ ਹਾਂ, ਇਸ ਲੰਗਰ ਲੂੰਗਰ ਛਕ ਕੇ ਫਿਰ ਅੱਗੇ ਵਧਾਂਗੇ। ਲਓ ਜੀ, ਇਹ ਕਰੋ ਦਰਸ਼ਨ ਗੁਰਦੁਆਰਾ ਪਰਮੇਸ਼ਰ ਦਰਬਾਰ। ਪਟਿਆਲੇ ਤੋਂ ਥੋੜਾ ਚਿਰ ਪਹਿਲਾਂ ਹੀ ਹੈ, ਥੋੜਾ ਟਾਈਮ ਹੀ ਪਹਿਲਾਂ ਪਟਿਆਲੇ ਤੋਂ, ਤੇ ਇੱਥੇ ਰੁਕਦੇ ਹੁੰਦੇ ਆਪਾਂ ਹਰ ਵਾਰੀ। ਤੇ ਹੁਣ ਫਿਰ ਆਪਾਂ ਇੱਥੇ ਰੁਕ ਕੇ ਤੇ ਲੰਗਰ ਪਾਣੀ ਛਕ ਕੇ ਫਿਰ ਅੱਗੇ ਨੂੰ ਚੱਲਾਂਗੇ।
ਲਓ ਜੀ, ਗੁਰਦੁਆਰਾ ਪਰਮੇਸ਼ਰ ਦਵਾਰ ਆਪਾਂ ਪਹੁੰਚ ਗਏ ਆ। ਪਟਿਆਲੇ ਦੇ ਨੇੜੇ ਹੀ ਹੈ ਬਿਲਕੁਲ। ਇੱਥੇ ਮੋਟਰਸਾਈਕਲ ਲਾਤੇ ਆ ਪਾਰਕਿੰਗ 'ਚ ਤੇ ਹੁਣ ਦਰਸ਼ਨ ਕਰਦੇ ਆ, ਨਾਲੇ ਤਾਂ ਨਾਲੇ ਲੰਗਰ ਪਾਣੀ ਛਕਦੇ ਆ। ਇੱਥੇ ਦੇਖੋ ਪੂਰਾ ਮਤਲਬ ਇੱਥੇ ਖੜਦੇ ਆ ਲੋਕ ਹਰੇਕ ਹੀ, ਟਰੱਕਾਂ ਟਰੁੱਕਾਂ ਵਾਲੇ ਵੀ, ਤੇ ਜਗ੍ਹਾ ਬਣੀ ਹੋਈ ਹੈ ਵਧੀਆ, ਪਾਰਕਿੰਗ ਹੈ। ਤੇ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਕਰਦੇ ਹਾਂ ਦਰਸ਼ਨ ਮੇਲੇ। ਆਜੋ ਵੀ।
ਸੁੱਖੀ ਨੇ ਹੁਣੀ ਦੇਖਿਆ ਸਟੇਟਸ ਓਏ।
ਹੈਂ?
ਉਹੀ
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਪਰਮੇਸ਼ਰ ਦਰਬਾਰ, ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਗੁਰਦੁਆਰਾ ਜੀ। ਸਹੂਲਤ ਬਹੁਤ ਹੈ ਇੱਥੇ। ਪਹਿਲਾਂ ਵੀ ਆਪਾਂ ਰੁਕੇ ਹਾਂ, ਲੰਗਰ ਲੰਗਰ ਛਕ ਕੇ ਜਾਂਦੇ ਹੁੰਦੇ ਇੱਥੋਂ। ਸੋ ਹੁਣ ਇੱਥੇ ਲੰਗਰ ਛਕਦੇ ਹਾਂ ਤੇ ਚਾਹ ਪਾਣੀ ਪੀਵਾਂਗੇ, ਫਿਰ ਅੱਗੇ ਨੂੰ ਵਧਾਂਗੇ। ਤੇ ਬਾਟ ਆਪਾਂ ਕਰੀਬ ਕਰੀਬ 100 ਕਿਲੋਮੀਟਰ ਵਾਂਗੂ ਆ ਗਏ ਹੋਵਾਂਗੇ ਪਿੰਡੋਂ ਤੇ ਟਾਈਮ ਹਜੇ 7 ਵਜੇ ਹੈ। ਸੋ ਇੱਥੇ ਹੁਣ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਪਹਿਲਾਂ ਦਰਬਾਰ ਸਾਹਿਬ, ਫਿਰ ਲੰਗਰ ਪਾਣੀ ਛਕ ਕੇ ਅੱਗੇ ਨੂੰ ਚੱਲਾਂਗੇ।
ਲਓ ਜੀ, ਲੰਗਰ ਪਾਣੀ ਛਕ ਲਿਆ ਤੇ ਕਰੀਬ ਕਰੀਬ 1 ਘੰਟਾ ਆਪਾਂ ਇੱਥੇ ਲਾਤਾ, ਕਿਉਂਕਿ ਲੰਗਰ ਪਾਣੀ ਛਕਿਆ, ਉਸ ਤੋਂ ਬਾਅਦ ਫਿਰ ਰਾਈਡਿੰਗ ਦੇ ਜਿਹੜੇ ਆਹ ਗੇਅਰਸ ਹੁੰਦੇ ਨੇ, ਨੀ ਗਾਰਡ ਵਗੈਰਾ, ਇਹਨਾਂ ਨੂੰ ਲਾਹੁਣੇ ਪੈਂਦੇ ਆ, ਤਾਂ ਉਹਨਾਂ ਨੂੰ ਦੁਬਾਰੇ ਸੈੱਟ ਕਰਨ ਤੇ ਟਾਈਮ ਲੱਗ ਜਾਂਦਾ। ਤੇ ਆਪਾਂ ਹੁਣ ਪਟਿਆਲੇ ਤੋਂ ਥੋੜ੍ਹੀ ਜਿਹੀ ਪਿੱਛੇ ਆ, ਚਾਲੇ ਪਾਤੇ ਆ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਚੰਡੀਗੜ੍ਹ ਟੱਪ ਕੇ ਰੁਕੀਏ, ਕਿਉਂਕਿ ਫਿਰ ਬਾਟ ਵੀ ਆਪਾਂ ਨਿਬੇੜਨੀ ਆ, ਹਨਾ। ਜੇ ਉਦੋਂ ਪਹਿਲਾਂ ਰੁਕਾਂਗੇ ਤਾਂ ਆਪਣੀ ਬਾਟ ਥੋੜ੍ਹੀ ਜਿਹੀ ਨਹੀਂ ਨਿਬੜਨੀ, ਘੱਟ ਨਿਬੜੂਗੀ। ਤੇ ਆਪਣੇ ਕੋਲੇ ਸਫ਼ਰ ਅੱਜ ਵਾਹਵਾ ਹੈਗਾ ਤੇ ਟਾਈਮ ਹਜੇ 8 ਵੱਜ ਗਏ ਆ ਤੇ ਪਟਿਆਲੇ ਤੇ ਪਹੁੰਚਣਾ ਨਹੀਂ ਆਪਾਂ, ਬਸ ਪਟਿਆਲੇ ਤੋਂ ਥੋੜ੍ਹੀ ਪਿੱਛੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਹੁਣ ਆਪਾਂ ਖਾਸਾ ਖਿੱਚ ਕੇ ਜਾਂ ਚੰਡੀਗੜ੍ਹ ਦੇ ਨੇੜੇ ਜਾ ਕੇ ਕਿਤੇ ਰੁਕਾਂਗੇ। ਸੋ ਲਓ ਜੀ ਦੋਸਤੋ, ਹੁਣ ਇਸ ਟਾਈਮ ਤੇ ਆਪਾਂ ਜਾ ਰਹੇ ਹਾਂ ਪਟਿਆਲਾ ਬਾਈਪਾਸ। ਪਟਿਆਲਾ ਸ਼ਹਿਰ ਜਿਹੜਾ ਉਹ ਆਪਣੇ ਇੱਧਰਲੇ ਪਾਸੇ ਰਹਿ ਗਿਆ ਤੇ ਹੁਣ ਆਪਾਂ ਪਟਿਆਲਾ ਬਾਈਪਾਸ ਜਾ ਰਹੇ ਹਾਂ, ਜੀਰਕਪੁਰ, ਰਾਜਪੁਰਾ ਤੇ ਉਸ ਤੋਂ ਬਾਅਦ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਅੱਗੇ ਨਿਕਲਾਂਗੇ ਆਪਾਂ ਸ਼ਿਮਲੇ ਵਾਲੀ ਸਾਈਡ। ਸੋ ਇਹ ਪਟਿਆਲਾ ਦਾ ਬਾਈਪਾਸ ਹੈ, ਇਹ ਥੋੜ੍ਹਾ ਜਿਹਾ ਲੰਮਾ ਜ਼ਰੂਰ ਹੈ ਗੇੜਾ ਇੱਧਰ ਦੀ, ਕਿਉਂਕਿ ਆਪਾਂ ਨੂੰ 10 ਕਿਲੋਮੀਟਰ ਪਟਿਆਲੇ ਦੇ ਉੱਤੋਂ ਦੀ ਵਾਂਗੂ ਪੈ ਜਾਂਦਾ ਵੀ ਟਰਨ ਕਰਨਾ ਉੱਤੋਂ ਦੀ। ਤੇ ਜੇ ਆਪਾਂ ਸਿੱਧੇ ਜਾਵਾਂਗੇ ਉੱਧਰ ਜੀ ਆਪਾਂ ਨੂੰ ਮਾਰਕੀਟ ਦੇ ਵਿੱਚ, ਬਾਜ਼ਾਰ 'ਚ ਥੋੜ੍ਹਾ ਜਿਹਾ ਉੱਧਰ ਆਪਾਂ ਨੂੰ ਟ੍ਰੈਫਿਕ ਟਰੂਫਿਕ ਜ਼ਿਆਦਾ ਹੋਣ ਕਰਕੇ ਉੱਧਰ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਸੋ ਇਸ ਕਰਕੇ ਆਪਾਂ ਪਟਿਆਲੇ ਤੋਂ ਬਾਈਪਾਸ ਨਿਕਲਣ ਦਾ ਪਲਾਨ ਕੀਤਾ ਗਾ ਤੇ 10 ਕੁ ਕਿਲੋਮੀਟਰ ਵੱਧ ਪੈਂਦਾ, ਕੋਈ ਵੱਡੀ ਗੱਲ ਨਹੀਂ ਹੈਗੀ 10 ਕਿਲੋਮੀਟਰ। ਤੇ ਪਟਿਆਲੇ ਤੋਂ ਬਾਈਪਾਸ ਨਿਕਲਣਾ ਆਪਣੇ ਵਾਸਤੇ ਸੌਖਾ ਗਾ, ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਹੋ ਜਾਂਦੀ ਹੈ ਔਰ ਇੱਕ ਟਾਈਮ ਜੋਬ ਜੂਬ ਦਾ ਟਾਈਮ 8 ਵਜੇ ਦਾ, ਤੇ ਇਸ ਟਾਈਮ ਤੇ ਹਰੇਕ ਮੁਲਾਜ਼ਮ ਜੋਬ ਵਗੈਰਾ ਤੇ ਜਾਂਦੇ ਆ ਤਾਂ ਦਿੱਕਤ ਆਉਂਦੀ ਹੈ, ਟ੍ਰੈਫਿਕ ਬਹੁਤ ਹੁੰਦੀ ਹੈ। ਪਿੱਛੇ ਹੀ ਥੋੜ੍ਹਾ ਜਿਹਾ ਪਹੁੰਚ ਗਏ ਤੇ ਪਾਣੀ ਪੂਣੀ ਪੀਂਦੇ ਉਰੇ, ਗਰਮੀ ਬਹੁਤ ਜ਼ਿਆਦਾ ਆ। ਪਾਣੀ ਪੂਣੀ ਪੀ ਕੇ ਫਿਰ ਚੱਲਦੇ ਆ ਅੱਗੇ। ਤੇ ਚੰਡੀਗੜ੍ਹ ਇੱਥੋਂ ਰਹਿ ਗਿਆ ਆਪਣਾ 30 ਕੁ ਕਿਲੋਮੀਟਰ ਰਹਿ ਗਿਆ। ਇਹਦਾ ਹਵੇਲੀ ਬਹੁਤ ਸੋਹਣੀ ਬਣੀ ਹੋਈ ਹੈ, ਸ਼੍ਰੀ ਗੰਗਾ ਨਗਰ ਢਾਬਾ।
ਲਓ ਜੀ, ਚੰਡੀਗੜ੍ਹ ਤੋਂ
ਰਾਤ ਮੋਟਰਸਾਈਕਲ ਚਲਾਉਣਾ ਤਾਂ ਕਰਕੇ ਹੁਣ ਤਾਂ ਹੀ ਲੱਗਦਾ ਭੈਣ।
ਹਾਂ, ਥੋੜਾ ਜਿਹਾ ਪਹਿਲਾਂ ਰੁਕ ਗਏ ਸੀਗੇ ਉਰੇ ਤੇ ਬਾਈ ਹੋਰੇ ਕਹਿੰਦੇ ਐਨਕਾਂ ਲੈਣੀਆਂ ਹੈ। ਓਏ ਹਾਂ, ਵਧੀਆ ਗਲੂ। ਹਾਂ, ਸੋਹਣੀ ਆ ਯਾਰ। ਕਿੰਨੇ ਦੀ ਲੈਂਦਾ? ਹਾਂ, ਸੋਹਣੀ ਲੱਗੀ ਮੈਨੂੰ ਤਾਂ ਯਾਰ। ਆਹਾ ਕਿ ਹਾਂ ਹਾਂ, ਸਹੀ ਹੈ ਯਾਰ, ਆਹ ਸਹੀ ਹੈ ਓਏ। ਹਾਂ, ਕਿੰਨੇ ਦੀ ਹੈ? ਬਸ। ਲਓ ਜੀ, ਚੰਡੀਗੜ੍ਹ ਇੰਟਰ ਕਰਨ ਤੋਂ ਥੋੜਾ ਜਿਹਾ ਪਹਿਲਾਂ ਇੱਕ ਰੋਡ ਮਿਲਦਾ ਹੈ, ਉੱਧਰੋਂ ਆਉਂਦੇ ਆਉਂਦੇ ਆਪਣੇ ਰਾਈਟ ਹੈਂਡ ਸਾਈਡ ਪੁਲ ਦੇ ਥੱਲੋਂ ਹੀ, ਤੇ ਉੱਥੋਂ ਆਪਾਂ ਮੁੜ ਕੇ ਹੁਣ ਸ਼ਿਮਲੇ ਵਾਲੀ ਸੜਕ ਤੇ ਹੋ ਗਏ ਹਾਂ। ਇਹ ਸੜਕ ਜਾਊਗੀ ਪੰਚਕੂਲਾ, ਕਾਲਕਾ, ਸੋਲਨ ਤੇ ਸ਼ਿਮਲਾ। ਸੋ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਹੈ ਕਿਉਂਕਿ ਇੱਧਰ ਮੇਰੇ ਹਿਸਾਬ ਨਾਲ ਰੋਡ ਵੀ ਇਹ ਲਿੰਕ ਹੈ ਤੇ ਜੂਨ ਦਾ ਮਹੀਨਾ ਹੋਣ ਕਰਕੇ ਥੋੜਾ ਜਿਹਾ ਫਰਕ ਪੈਂਦਾ ਹੈਗਾ। ਛੁੱਟੀਆਂ ਛੁੱਟੀਆਂ ਹੁੰਦੀਆਂ ਬੱਚਿਆਂ ਨੂੰ ਤਾਂ ਸਾਰੇ ਲੋਕ ਸ਼ਿਮਲੇ ਬੰਨੀ ਨਿਕਲਦੇ ਨੇ ਆਹ ਦਿਨਾਂ ਦੇ ਵਿੱਚ ਵਿੱਚ, ਤਾਂ ਕਰਕੇ ਇੱਥੇ ਟ੍ਰੈਫਿਕ ਥੋੜੀ ਜਿਹੀ ਜ਼ਿਆਦਾ ਹੈ। ਤੇ ਇਹ ਰੋਡ ਹੁਣ ਜਾਊਗਾ ਕਾਲਕਾ, ਸੋਲਨ, ਸ਼ਿਮਲਾ। ਸੋ ਸ਼ਿਮਲਾ ਇੱਥੋਂ ਹੈਗਾ ਵਾ 120 ਕੁ ਕਿਲੋਮੀਟਰ ਦੇ ਨੇੜੇ ਤੇੜੇ ਹੈ। ਹੁਣ ਦਿਸਣ ਲੱਗ ਗਏ ਹੋਣਗੇ ਆਸੇ ਪਾਸੇ ਪਹਾੜ, ਦੇਖੋ ਇੱਧਰਲੀ ਸਾਈਡ ਤੇ ਵੀ ਤੇ ਸਾਹਮਣੇ ਵੀ, ਸਾਹਮਣੇ ਵੀ ਦਿਸਣ ਲੱਗ ਗਿਆ ਦੇਖੋ। ਤੇ ਇਹ ਆ ਗਿਆ ਟੋਲ ਪਲਾਜ਼ਾ। ਟੋਲ ਇੱਥੋਂ ਮੇਰੇ ਹਿਸਾਬ ਨਾਲ ਫ੍ਰੀ ਹੋਣਾ ਚਾਹੀਦਾ, ਬਾਕੀ ਦੇਖਦੇ ਹਾਂ ਚੱਲ ਕੇ, ਕਿਉਂਕਿ ਜ਼ਿਆਦਾਤਰ ਤਾਂ ਨਹੀਂ ਲੱਗਦਾ ਟੋਲ ਕਿਤੇ ਵੀ, ਇੱਥੇ ਵੀ ਨਹੀਂ ਹੋਣਾ ਟੋਲ। ਜਿਹੜਾ ਲੱਗਦਾ ਬਸ ਇਕੱਲਾ ਲਖਨਊ ਵਾਲੀ ਸਾਈਡ ਹੀ ਲੱਗਦਾ, ਬਾਕੀ ਸਾਰੇ ਕਿਤੇ ਨਹੀਂ ਲੱਗਦਾ ਟੋਲ। ਸੋ ਇੱਥੋਂ ਵੀ ਟੋਲ ਫ੍ਰੀ ਤੋਂ ਲੰਘਣਾ ਐਂ ਦੀ ਹੋ ਕੇ ਕੱਟ ਹੋ ਕੇ। ਸੋਹਣਾ ਬਣਿਆ ਹੋਇਆ ਡਿਜ਼ਾਈਨ ਟੋਲ ਦਾ। ਦੋਸਤੋ, ਜੇ ਪਹਿਲਾਂ ਵੀ ਨਹੀਂ ਦਿਖੇ ਤਾਂ ਹੁਣ ਜ਼ਰੂਰ ਦਿਖਦੇ ਹੋਣਗੇ ਕੈਮਰੇ 'ਚ। ਪਹਾੜ ਸ਼ੁਰੂ ਹੋ ਗਏ ਦਿਸਣੇ। ਸੋ ਇੱਧਰ ਆਪਣੇ ਘੱਗਰ ਦਰਿਆ ਲੈਫਟ ਸਾਈਡ ਤੇ, ਤੇ ਇਹ ਜਿਹੜੇ ਪਹਾੜ ਨੇ ਇਹ ਕੱਚੇ ਜਿਹੇ ਨੇ ਤੇ ਰੇਤੇ ਜਿਹੇ ਪਹਾੜ ਹੈ ਇਹ। ਅਸਲ ਪੱਕੇ ਪਹਾੜ ਜਿਹੜੇ ਆਉਣਗੇ ਪੱਥਰੀਲੇ, ਉਹ ਆਪਾਂ ਨੂੰ ਸਪੀਤੀ ਵਾਲੀ ਸਾਈਡ ਆਉਣਗੇ। ਸੋ ਜਿਹੜਾ ਸ਼ਿਮਲੇ ਦਾ ਪਹਾੜੀ ਏਰੀਆ ਹੈ ਥੋੜਾ ਜਿਹਾ ਰੇਤਲਾ ਜਿਹਾ ਹੀ ਹੈ, ਜਿਵੇਂ ਰੇਤੇ ਦੇ ਵਿੱਚ ਡਲੇ ਜਿਹੇ ਹੁੰਦੇ ਨੇ ਉਵੇਂ ਜਿਹੇ ਹੈ ਪਹਾੜੀ ਏਰੀਆ ਸ਼ਿਮਲੇ ਦਾ। ਸੋ ਇਹ ਗੱਲਬਾਤ ਹੈ ਜੀ। ਹੁਣ ਦੇਖਣੇ ਸ਼ੁਰੂ ਹੋ ਗਏ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਟਾਈਮ ਹੋ ਗਿਆ ਜੀ 10 ਵੱਜ ਗਏ ਤੇ ਆਪਾਂ ਸ਼ਿਮਲੇ ਵਾਲੀ ਸਾਈਡ ਨੂੰ ਚੱਲ ਪਏ ਆ। ਚੰਡੀਗੜ੍ਹ ਤੋਂ ਜਦੋਂ ਬਾਹਰ ਨਿਕਲਦੇ ਆ ਤਾਂ ਸ਼ਿਮਲੇ ਵਾਲੀ ਸਾਈਡ ਨੂੰ ਆਪਾਂ ਤੁਰ ਪਏ ਆ ਤੇ ਇੱਥੋਂ ਵੀ ਆਪਾਂ ਨੂੰ ਜਿਹੜੇ ਪਹਾੜੀ ਏਰੀਆ ਦਾ ਉਹ ਦਿਖਣਾ ਸ਼ੁਰੂ ਹੋ ਗਿਆ। ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਈਡ ਤੇ। ਸੋ ਜੂਨ ਮਹੀਨਾ ਨੇ ਚੱਲਦਾ ਹੀ ਆ ਰਿਹਾ ਤੇ ਟ੍ਰੈਫਿਕ ਟਰੂਫਿਕ ਇੱਧਰ ਹੁਣ ਖਾਸੀ ਹੋਣ ਲੱਗ ਗਈ ਆ, ਕਿਉਂਕਿ ਲੋਕ ਹਰੇਕ ਆਉਂਦੇ ਆ। ਜੂਨ ਇੱਥੋਂ ਸੌਰੀ ਸ਼ਿਮਲਾ ਇੱਥੋਂ 85 ਕਿਲੋਮੀਟਰ ਰਹਿ ਗਿਆ। ਹਾਂ ਬਸ ਕੋਈ ਨਹੀਂ, ਬੜੇ ਆਪਾਂ ਈਜ਼ੀਲੀ ਕੱਢ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੇਰੇ ਹਿਸਾਬ ਨਾਲ ਆਪਾਂ ਨਾਰਕੰਡੇ ਅੱਜ ਆਰਾਮ ਨਾਲ ਪਹੁੰਚਾ ਸਕਦੇ ਹਾਂ ਜੇ ਆਪਾਂ ਚਾਹੀਏ ਤਾਂ। ਸੋ ਨਾਰਕੰਡੇ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਨਾਰਕੰਡਾ ਜਿਹੜਾ ਹੈਗਾ ਇੱਕ ਠੰਡਾ ਏਰੀਆ, ਠੰਡੇ ਏਰੀਏ 'ਚ ਰਹਿਣ ਦਾ ਸਵਾਦ ਹੀ ਵੱਖਰਾ ਆ ਜਾਊਗਾ। ਮਤਲਬ ਉਹ ਗੱਲਾਂ ਹੀ ਤੁਰ ਜਾਣਗੀਆਂ ਵੀ ਇੰਨੀ ਤਪਦੀ ਗਰਮੀ 'ਚ 45 ਡਿਗਰੀ 'ਚੋਂ ਆਪਾਂ ਆ ਕੇ ਤੇ 20-22 ਡਿਗਰੀ ਤੇ ਜਾਂ 15 ਡਿਗਰੀ ਤੇ ਆ ਜਾਈਏ ਤਾਂ ਸਰੀਰ ਨੂੰ ਵੀ ਲੱਗੂਗਾ ਵੀ ਯਾਰ ਕਿੱਥੇ ਆ ਗਏ, ਹਨਾ। ਸੋ ਕੋਸ਼ਿਸ਼ ਕਰਾਂਗੇ ਕਿ ਆਪਾਂ ਨਾਰਕੰਡੇ ਪਹੁੰਚੀਏ। ਜੇ ਜਮਾਂ ਹੀ ਐਮਰਜੈਂਸੀ ਹੋ ਗਿਆ, ਕੋਈ ਬਾਹਲਾ ਲੇਟ ਹੁੰਦੇ ਹੋਏ, ਹਨੇਰਾ ਪੈਣ ਲੱਗ ਗਿਆ, ਲਾਈਟਾਂ ਪੈਣ ਲੱਗ ਗਈਆਂ, ਫਿਰ ਆਪਾਂ ਨਾਰਕੰਡੇ ਨਹੀਂ ਜਾਵਾਂਗੇ, ਫਿਰ ਆਪਾਂ ਸ਼ਿਮਲੇ ਰੁਕ ਜਾਂਗੇ। ਜੇ ਸ਼ਿਮਲੇ 'ਚ ਵੀ ਰੁਕਣਾ ਪਿਆ ਤਾਂ ਵੀ ਇੱਕ ਆਪਣੇ ਕੋਲੇ ਆਪਸ਼ਨ ਹੈ ਕਿ ਆਪਾਂ ਲੇਟ ਨਹੀਂ ਕਰਦੇ, ਮਤਲਬ ਸ਼ਿਮਲੇ ਤੋਂ ਆਊਟ ਰੁਕਾਂਗੇ, ਥੋੜ੍ਹਾ ਜਿਹਾ ਅੱਗੇ ਲੰਘ ਕੇ ਰੁਕ ਜਾਂਗੇ। ਜਿਵੇਂ ਸ਼ਿਮਲੇ ਤੋਂ ਅੱਗੇ ਛੋਟੇ ਛੋਟੇ ਪਿੰਡ ਜਿਹੇ ਆਉਂਦੇ ਨੇ, ਉੱਥੇ ਕਿਸੇ ਨਾ ਕਿਸੇ ਹੋਮ ਸਟੇ ਦੇ ਵਿੱਚ ਆਪਾਂ ਰੁਕ ਜਾਂਗੇ। ਸੋ ਇਹ ਨੇਚਰ ਹੈ, ਕੁਦਰਤ ਹੈ। ਵੱਧ ਤੋਂ ਵੱਧ ਪੰਜਾਬ ਦੇ ਵਿੱਚ ਹੁਣ ਵੱਧ ਤੋਂ ਵੱਧ ਲੋੜ ਹੈ ਦਰਖਤਾਂ ਦੀ। ਤਾਂ ਜਿਹੜੇ ਵੀਰ ਭਾਈ ਦੇਖਦੇ ਨੇ ਸਾਰੇ ਇੱਕ ਇੱਕ ਦਰਖਤ ਵੀ ਲਾਓ ਤਾਂ ਚੰਗਾ, ਕਿਉਂਕਿ ਟੈਂਪਰੇਚਰ ਜਿਹੜਾ ਹੈਗਾ ਉਹ ਪੰਜਾਬ ਦਾ ਇਸ ਟਾਈਮ ਤੇ ਕਾਫੀ ਹਾਈ ਹੈ, ਰਾਜਸਥਾਨ ਦੇ ਨੇੜੇ ਪਹੁੰਚਿਆ ਪਿਆ ਤੇ ਦੁਬਈ ਨਾਲੋਂ ਪੰਜਾਬ ਦਾ ਟੈਂਪਰੇਚਰ ਕਿਤੇ ਟੱਪ ਗਿਆ, ਤੇ ਨਹੀਂ ਕਿਤੇ ਆਪਣਾ ਬਹੁਤ ਫਰਕ ਹੁੰਦਾ ਸੀਗਾ। ਸੋ ਦਰਖਤ ਹੁਣ ਕੱਟ ਰਹੇ ਹਾਂ ਆਪਾਂ, ਤੇ ਖੇਤੀਬਾੜੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਬਈ ਆਪਣੇ ਆਪਣੇ ਖੇਤ ਕੋਈ ਇੱਕ ਇੱਕ ਦੋ ਦੋ ਤੁਸੀਂ ਦਰਖਤ ਮੋਟਰਾਂ ਤੇ ਜ਼ਰੂਰ ਲਾਓ। ਇੱਧਰ ਭਾਲੂ ਬਹੁਤ ਸੋਹਣੇ ਲੱਗੇ ਹੋਏ ਹੈ। ਸੋ ਇਹ ਕਿਉਂਕਿ ਸ਼ਿਮਲਾ ਜਿਹੜਾ ਹੈਗਾ ਹਿਲੀ ਏਰੀਆ, ਇੱਥੇ ਬੱਚਿਆਂ ਨਾਲ ਫੈਮਿਲੀ ਨਾਲ ਲੋਕ ਆਉਂਦੇ ਆ, ਤਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਇੱਥੇ ਵਾਧੂ ਦੇਖਣ ਨੂੰ ਮਿਲਦੀਆਂ ਨੇ। ਇੱਥੋਂ ਆਪਾਂ ਇਹ ਆ ਗਿਆ ਹਿਮਾਚਲ ਦਾ ਪ੍ਰਵੇਸ਼ ਦਵਾਰ। ਕਹਿੰਦੇ welcome to Himachal Pradesh, Himachal Pradesh ਮੇਂ ਆਪਕਾ ਸਵਾਗਤ ਹੈ। ਸੋ ਇਹ ਆ ਗਿਆ ਜੀ ਹਿਮਾਚਲ ਪ੍ਰਦੇਸ਼ ਮੇਂ ਆਪਕਾ ਸਵਾਗਤ ਹੈ। ਉਹਦੇ ਥੱਲੇ ਖੜਦੇ ਆ ਮਾੜਾ ਜਿਹਾ, ਆ ਜਾਓ। हिमाचल प्रवेश द्वार। सो यहाँ पे होती है ਚੈਕਿੰਗ, ਗੱਡੀਆਂ ਦੀ ਚੈਕਿੰਗ ਚੁਕਿੰਗ ਹੁੰਦੀ ਹੈ ਜੀ, ਡਿੱਗੀਆਂ ਡੁੱਗੀਆਂ ਖੁਲਾ ਕੇ ਇੱਥੇ ਬੱਸ ਤੁਰੀ ਜਾਂਦੀ ਹੈ ਨਾ। ਜਦੋਂ ਅਸੀਂ ਪਹਿਲੀ ਵਾਰੀ ਆਏ ਸੀਗੇ ਸਪਲੈਂਡਰ ਮੋਟਰਸਾਈਕਲ ਤੇ, ਤਾਂ ਜਦੋਂ ਅਸੀਂ ਕੀਰਤਪੁਰ ਸਾਹਿਬ ਤੋਂ ਅੱਗੇ ਨੂੰ ਨਿਕਲੇ ਤਾਂ ਐਂ ਬੱਸ ਇੱਕ ਸਾਡੇ ਮੂਹਰੇ ਲੱਗ ਗਈ। ਹਾਂ, ਬੱਸ ਦੀ ਕੰਪਨੀ ਸੀ ਸ਼ਾਇਦ ਨੌਰਥਰਨ ਕਰਕੇ ਸੀ ਕੁਛ, ਨੌਰਥਰਨ। ਤਾਂ ਉਹ ਬੱਸ ਸਾਡੇ ਮੂਹਰੇ ਲੱਗ ਗਈ, ਤਾਂ ਉਹ ਬੱਸ ਨੇ ਮਤਲਬ ਸਾਨੂੰ ਇਸ ਹੱਦ ਤੱਕ ਡਰਾਇਆ, ਕਿਉਂਕਿ ਉਹ ਬੱਸ ਦਾ ਕੀ ਸੀ ਨਾ, ਉਹ ਜਦੋਂ ਮਤਲਬ ਚੜ੍ਹਾਈ ਆ ਜਾਂਦੀ ਤਾਂ ਉਹ ਪੂਰਾ ਧੂੰਆਂ ਮਾਰਨ ਲੱਗ ਜਾਂਦੀ। ਇੱਕ ਦੋ ਥਾਂ ਤੇ ਤਾਂ ਇਹੋ ਜਿਹਾ ਪੁਆਇੰਟ ਵੀ ਆਇਆ ਕਿ ਬੱਸ ਪਿੱਛੇ ਆਈ ਹੈ ਬੈਕ। ਸੋ ਉਸ ਤੋਂ ਬਾਅਦ ਮਤਲਬ ਇਹ ਐਂ ਲੱਗਦਾ ਸੀ ਵੀ ਇਹ ਉੱਤੇ ਚੜ੍ਹਾਊਗੀ, ਤਾਂ ਫਿਰ ਅਸੀਂ ਰੁਕ ਗਏ ਸੀਗੇ। ਸੋ ਜੋ ਬੱਸਾਂ ਜਾਂਦੀਆਂ ਦੇਖ ਕੇ, ਚੜ੍ਹਾਈ ਦੇਖ ਕੇ, ਜਿਵੇਂ ਹੁਣ ਦੇਖੋ ਬੱਸ ਦਾ ਪੂਰਾ ਜ਼ੋਰ ਲੱਗ ਜਾਂਦਾ ਚੜ੍ਹਾਈ ਤੇ, ਤਾਂ ਕਰਕੇ ਉਹ ਚੀਜ਼ ਦੇਖ ਕੇ ਯਾਦ ਆ ਗਈ ਗੱਲ, ਕਿਉਂਕਿ ਯਾਦਾਂ ਹੀ ਹੁੰਦੀਆਂ ਨੇ ਹਨਾ। ਉਹ ਗੱਲ ਮੇਰੇ ਧਿਆਨ 'ਚ ਆ ਗਈ ਵੀ ਐਂ ਕਰਕੇ ਹੋ ਗਈ ਸੀ ਸਾਡੇ ਨਾਲ। ਤੇ ਐਸੀ ਗੱਲਬਾਤ ਹੁੰਦੀ ਹੈ ਕਈ ਵਾਰੀ, ਕੁਛ ਕੁਛ ਚੰਗੀਆਂ ਯਾਦਾਂ, ਕੁਛ ਮਾੜੀਆਂ ਯਾਦਾਂ ਹਮੇਸ਼ਾ ਸਫ਼ਰ ਆਪਾਂ ਨੂੰ ਦਿੰਦਾ ਹੈਗਾ।
ਲਓ ਜੀ, ਸ਼ਿਮਲੇ ਤੋਂ 70 ਕੁ ਕਿਲੋਮੀਟਰ ਪਿੱਛੇ ਰੁਕ ਗਏ ਸੀਗੇ ਤੇ ਇੱਥੇ ਛਾਵੇਂ ਖੜੇ ਆ, 10 ਮਿੰਟ ਲੈਂਦੇ ਆ ਹਵਾ ਹਵਾ ਵਧੀਆ ਠੰਡੀ, ਤੇ ਉਸ ਤੋਂ ਬਾਅਦ ਫਿਰ ਅੱਗੇ ਨੂੰ ਵਧਾਂਗੇ। ਸ਼ਿਮਲਾ ਇੱਥੋਂ 70 ਕੁ ਕਿਲੋਮੀਟਰ ਰਹਿ ਗਿਆ ਆਪਣੀ ਜਗ੍ਹਾ ਤੋਂ। ਲਓ ਜੀ, ਫੋਟੋ ਸੈਸ਼ਨ। ਤੇ ਆਪਾਂ ਨਾ ਮੋਟਰਸਾਈਕਲ ਤੇ ਆ ਲਵਾ ਲਿਆ ਸੀਗਾ ਸਮਾਨ, ਤੇਲ ਬੈਗ।
ਲਓ ਜੀ, ਸ਼ਿਮਲਾ ਰਹਿ ਗਿਆ ਆਪਣੇ ਕੋਲੋਂ 60 ਕਿਲੋਮੀਟਰ ਤੇ ਸੋਲਨ ਰਹਿ ਗਿਆ 30 ਕੁ ਕਿਲੋਮੀਟਰ। ਸੋ ਇੱਥੇ ਦੇਖ ਸਕਦੇ ਹੋ ਤੁਸੀਂ, ਪਹਾੜੀਆਂ ਪੂਰੀਆਂ ਸ਼ੁਰੂ ਹੋ ਗਈਆਂ, ਪਰ ਇਹ ਜਿਹੜੇ ਪਹਾੜ ਨੇ ਰੇਤੇ ਜਿਹੇ ਨੇ, ਲਾਲ ਜਾਂ ਮਿੱਟੀ ਮਿੱਟੀ ਜੀ, ਗੇਰੂ ਜਾਂ ਕਹਿ ਦਿੰਦੇ ਆਪਾਂ ਜਿਵੇਂ ਪੰਜਾਬੀ ਚ। ਸੋ ਇਹ ਜਿਹਾ ਸ਼ਿਮਲਾ 66 ਰਹਿ ਗਿਆ ਜੀ ਟੋਟਲ। ਤੇ ਆਹ ਮੋੜ ਕੋਲ ਨੂੰ ਦੱਸੀ ਜਾਂਦੇ ਹੋਣਗੇ ਵੀ ਆਪਾਂ ਕਿਹੋ ਜਿਹੇ ਪਹਾੜੀ ਏਰੀਏ ਚ ਆ ਗਏ, ਕਿਉਂਕਿ ਇੱਥੇ ਸੜਕ ਬਹੁਤ ਸੋਹਣੀ ਹੈ ਸ਼ਿਮਲੇ ਤੱਕ, ਸ਼ਿਮਲੇ ਤੱਕ ਹੀ, ਨਾਰਕੰਡੇ ਤੱਕ ਵੀ ਸ਼ਾਇਦ ਸੜਕ ਮੈਨੂੰ ਲੱਗਦਾ ਬਹੁਤ ਸੋਹਣੀ ਹੈ, ਇਹੀ ਸੜਕ ਹੈ। ਕਿਉਂਕਿ ਲਾਸਟ ਟਾਈਮ ਜਦੋਂ ਆਪਾਂ ਇਹ ਕੀਤਾ ਸੀਗਾ ਤਾਂ ਆਪਾਂ ਦੇਖ ਬਈ ਮਾਲ ਦੇਖ ਕਿੱਡਾ ਸੋਹਣਾ ਹੋਵੇ ਸਾਹਮਣੇ, ਬਹੁਤ ਤਕੜਾ ਮਾਲ ਹੈ ਬਈ। ਆਹ ਖੜਾ ਸਨਰੂਫ ਚ ਖੋਲ ਕੇ ਮੁੰਡਾ। Good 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 good. So ਆਹ ਪਤਾ ਨਹੀਂ ਬਾਈ ਕੀ ਭਰੀ ਜਾਂਦਾ ਯਾਰ, ਤੂੜੀ ਤੂੜੀ ਵਾਂਗੂ, ਤੂੜੀ ਵਾਂਗੂ ਪੱਲੀਆਂ 'ਚ ਪਾਇਆ ਹੋਇਆ, ਬੋਰੀਆਂ 'ਚ, ਵੱਡੀਆਂ 'ਚ। ਵੀ ਜਿਹੜੇ ਜਿਹੜੇ ਦੋਸਤ ਆਉਣਾ ਚਾਹੁੰਦੇ ਨੇ ਸ਼ਿਮਲੇ ਵਾਲੀ ਸਾਈਡ, ਸਪੀਤੀ ਵਾਲੀ ਸਾਈਡ, ਥੋੜ੍ਹਾ ਜਿਹਾ ਧਿਆਨ ਨਾਲ ਆਇਓ, ਕਿਉਂਕਿ ਇੱਥੇ ਨਾ ਥਾਂ ਥਾਂ ਤੇ ਰੋਡ ਜਿਹੜਾ ਹੈਗਾ ਉਹ ਵਨ ਵੇ ਕੀਤਾ ਹੋਇਆ ਹੈਗਾ, ਯਾਨੀ ਕਿ ਡਿਵਰਜਨ ਥਾਂ ਥਾਂ ਤੇ ਦਿੱਤੇ ਹੋਏ ਨੇ। ਦੇਖੋ ਹੁਣ ਇੱਧਰਲਾ ਰੋਡ ਦਾ ਕੰਮ ਕੁੰਮ ਚੱਲ ਰਿਹਾ, ਇਹ ਬੰਦ ਹੈ, ਤੇ ਆਹ ਰੋਡ ਜਿਹੜੇ ਤੇ ਆਪਾਂ ਚੱਲੀ ਜਾਂਦੇ ਹਾਂ, ਇਹ ਵਨ ਵੇ ਹੈ। ਹਾਂ, ਇਹਦੇ 'ਚ ਕਈ ਵਾਰੀ ਪਾਸਿੰਗ ਪੂਸਿੰਗ ਵੇਲੇ ਜਾਂ ਹਨੇਰੇ ਕੁ ਵੇਲੇ ਨਹੀਂ ਪਤਾ ਲੱਗਦਾ ਬੰਦੇ ਨੂੰ, ਤਾਂ ਥੋੜ੍ਹਾ ਜਿਹਾ ਨਾ ਇੱਥੋਂ ਸੰਭਲ ਕੇ ਚੱਲਿਓ। ਆਹ ਦੇਖੋ, ਥਾਂ ਥਾਂ ਤੇ ਰੋਡ ਇੱਥੇ ਵਨ ਵੇ ਕੀਤਾ ਪਿਆ। ਸੋ ਇਹੋ ਜਿਹੀਆਂ ਥਾਵਾਂ ਤੋਂ ਥੋੜ੍ਹਾ ਸੰਭਲ ਕੇ ਚੱਲੋ। ਕੰਮ ਇੱਧਰ ਸਾਰੇ ਹੀ ਚੱਲ ਰਹੇ ਹੈ। ਇਹ ਸੋਲਨ ਤੋਂ ਲੈ ਕੇ ਅੱਗੇ ਸ਼ਿਮਲੇ ਤੱਕ ਤਾਂ ਮੈਨੂੰ ਲੱਗਦਾ ਪੂਰਾ ਹੀ ਹੈ, ਸਾਰੇ ਹੀ ਮਤਲਬ ਸੜਕ ਦਾ ਕੰਮ ਚੱਲੀ ਜਾਂਦਾ। ਤੇ ਉਦੋਂ ਗਾਹਾਂ ਹਜੇ ਜਾ ਕੇ ਦੇਖਾਂਗੇ ਆਪਾਂ ਕੀ ਹਿਸਾਬ ਕਿਤਾਬ ਹੈ, ਪਰ ਹੋਊਗਾ ਜ਼ਿਆਦਾਤਰ ਇਹ ਸ਼ਿਮਲੇ ਤੱਕ ਹੀ। ਸ਼ਿਮਲਾ 30 ਕੁ ਕਿਲੋਮੀਟਰ ਰਹਿ ਗਿਆ ਆਪਣੇ ਕੋਲੋਂ। ਤੇ ਇਹਦਾ ਪੁੱਛ ਲਾ, ਕੌਫੀ ਪੁੱਛ ਲਈ, ਕੌਫੀ।
ਚਾਹੀਦੇ ਹਨਾ ਆਪਾਂ ਨੂੰ ਤਾਂ।
ਹੈ।
ਤਿੰਨ ਚਾਰ ਮੇਜ਼ ਮੂਜ਼ ਚਾਹੀਦੇ। ਮੈਂ ਕਿਹਾ ਸਮਾਨ ਦਾ ਦੇ ਸਿੱਟਿਆ, ਸਾਰੇ ਮੇਜ਼ਾਂ ਦੇ ਸਮਾਨ ਹੀ ਸਮਾਨ ਵਿਛਾਤਾ।
ਆਈ ਹੁੰਦਾ ਕੰਮ ਆਪਣੇ ਥੋੜੇ।
ਹਜੇ ਪਿੱਛੇ ਰੱਖੀ ਬੈਠੇ ਜੈਕਟਾਂ ਜੂਟਾਂ ਦਾ।
ਇਹ ਲੈਵਲ ਥੋੜਾ ਪ੍ਰੋ ਲੈਵਲ ਦਾ ਕੰਮ ਆ।
ਇਹ ਵੱਡੇ, ਤੁਸੀਂ ਵੱਡੇ ਰਾਈਡਰ ਆ ਗਏ ਨਾ।
ਵੱਡੇ ਰਾਈਡਰ ਆ ਗਏ ਪ੍ਰੋ ਲੈਵਲ।
ਇਹਦੇ ਵਿੱਚ ਨਾ ਸਮਾਨ ਆ।
ਕਿਸਕੇ ਵਿੱਚ?
ਬੋਤਲ ਖਤਰਨਾਕ ਹੈ ਪੂਰੀ। ਇਧਰੋਂ ਆਵਾਜ਼ ਨਹੀਂ ਆਉਣੀ ਹੈ। ਲੋ ਜੀ, ਆਪਾਂ ਸ਼ਿਮਲੇ ਤੋਂ ਖੜੇ ਆ 30 ਕੁ ਕਿਲੋਮੀਟਰ ਪਿੱਛੇ, 27 ਕੁ ਕਿਲੋਮੀਟਰ ਪਿੱਛੇ ਆ ਤੇ ਚਾਹ ਪਾਣੀ ਪੀਂਦੇ ਆ ਇੱਥੇ। ਇਧਰ ਮੁੰਡੇ ਮਾਲ ਪੱਤਾ ਛਕੀ ਜਾਂਦੇ ਆ।
ਗੋਲੀ ਗੱਟਾ ਚਾਹ ਡੋਲ ਡੋਲ ਪੀਂਦਾ ਕਾਲੂ।
ਗੋਲੀ ਗੱਟਾ ਤੇ ਬੈ ਦਿਓ ਸਾਰਾ ਪੂਰਾ ਖੰਡਿਆਉਣ ਖੰਡਿਆ ਤੇ ਲਿਆ ਕੇ ਇੱਥੇ ਵਧੀਆ ਸਾਫ਼ ਸਾਫ਼ ਪਿਆ ਸੀ ਅਗਲੇ ਦਾ ਸਮਾਨ।
ਇਹ ਕਹਿੰਦਾ ਅਸੀਂ ਡੋਲ ਡੋਲ ਖਾਂਦੇ ਆ।
ਕੌਫੀ ਪੀ ਲਈਏ ਤੇ ਫਿਰ ਅੱਗੇ ਚੱਲਦੇ ਆ ਸ਼ਿਮਲੇ। ਧੁੱਪ ਕਰੜੀ ਹੈ, ਹਵਾ ਠੰਡੀ ਚੱਲਦੀ ਹੈ, ਹੁਣ ਮੌਸਮ ਠੀਕ ਹੈ। ਸੜਕ ਤੁਹਾਨੂੰ ਦਿਖਾਈ ਦਿੱਤੀ ਆਪਾਂ, ਜੇ ਕਿਸੇ ਵੀਰ ਭਾਈ ਨੇ ਆਉਣਾ ਤਾਂ ਧਿਆਨ ਨਾਲ ਆਓ, ਕਿਉਂਕਿ ਕਾਫੀ ਜਗ੍ਹਾ ਤੇ ਸੜਕ ਦਾ ਕੰਮ ਚੱਲ ਰਿਹਾ ਤੇ ਬੰਦ ਕੀਤੀ ਹੋਈ ਆ। ਇੱਕ ਪਾਸੇ ਬੰਦ ਹੈ ਤੇ ਵਨ ਵੇ ਚੱਲਦਾ ਜਾਣ ਆਉਣ ਵਾਸਤੇ। ਸੋ ਚਲੋ ਅੱਗੇ ਆਪਾਂ ਸ਼ਿਮਲੇ ਜਾ ਕੇ ਮਿਲਦੇ ਹਾਂ। ਚਾਹ ਪਾਣੀ ਪੀ ਕੇ
ਤੇ ਹੁਣ ਪਾਏ ਆਪਾਂ ਚਾਲੇ, ਹੁਣ ਚੱਲਦੇ ਹਾਂ ਆਪਾਂ ਸਫ਼ਰਾਂ ਤੇ। ਤੇ ਸ਼ਿਮਲਾ ਇੱਥੋਂ ਸਿਰਫ 27 ਕੁ ਕਿਲੋਮੀਟਰ ਹੀ ਹੈ, ਅੱਧੇ ਕੁ ਪੌਣੇ ਘੰਟੇ 'ਚ ਆਪਾਂ ਸ਼ਿਮਲੇ ਪਹੁੰਚ ਜਾਂਗੇ। ਹੁਣ ਨਹੀਂ ਆਪਾਂ ਛੇਤੀ ਛੇਤੀ ਰੁਕਦੇ, ਚਾਹ ਪਾਣੀ ਪੀ ਲਿਆ ਤੇ ਕੌਫੀ ਪੀ ਲਈ ਸੀਗੀ, ਤੇ ਹੁਣ ਪੀ ਕੇ ਕੌਫੀ ਥੋੜ੍ਹਾ ਜਿਹਾ ਸਰੀਰ ਸੈੱਟ ਜਿਹਾ ਹੋ ਗਿਆ। ਵੈਸੇ ਗਰਮੀ ਨਹੀਂ ਹੈਗੀ, ਕਿਉਂਕਿ ਜਦੋਂ ਆਪਾਂ ਪੰਜਾਬ 'ਚ ਬੈਠੇ ਸ਼ਿਮਲੇ ਦਾ ਟੈਂਪਰੇਚਰ ਦੇਖਦੇ ਹਾਂ ਤਾਂ ਉਹ ਆਪਾਂ ਨੂੰ 35 40 ਐ ਦਿਖਾਉਂਦਾ ਗਾ, ਬਟ ਐਕਚੁਅਲ ਦੇ ਵਿੱਚ ਜਿਹੜਾ ਸ਼ਿਮਲੇ ਦਾ ਤਾਪਮਾਨ ਅਸੀਂ ਇੱਥੇ ਖੜ੍ਹ ਕੇ ਜਿਹੜਾ ਅੱਜ ਰਿਅਲਾਈਜ਼ ਕੀਤਾ ਜਾਂ ਅਸੀਂ ਦੇਖਿਆ, ਜਦੋਂ ਆਪਾਂ ਉਸ ਏਰੀਏ ਦੇ ਵਿੱਚ ਵੜ ਜਾਂਦੇ ਹਾਂ ਤਾਂ ਉਦੋਂ ਟੈਂਪਰੇਚਰ ਦਾ ਸਹੀ ਦੱਸਦਾ ਨੈਟ ਵੀ। ਜਦੋਂ ਅਸੀਂ ਅੱਜ ਟੈਂਪਰੇਚਰ ਚੈੱਕ ਕੀਤਾ, ਟੈਂਪਰੇਚਰ ਇੱਥੇ ਤਾਂ 32 ਡਿਗਰੀ ਹੈ ਸਿਰਫ, ਤੋ ਕੋਈ ਬਾਹਲਾ ਨਹੀਂ ਗਾ, ਠੰਡੀ ਹਵਾ ਚੱਲਦੀ ਹੈ। ਬਸ ਧੁੱਪੇ ਜਦੋਂ ਆਪਾਂ ਜ਼ਿਆਦਾ ਟਾਈਮ ਜੇ ਖੜ੍ਹ ਜਾਂਦੇ ਹਾਂ ਤਾਂ ਫਿਰ ਥੋੜ੍ਹਾ ਜਿਹਾ ਜਿਹੜਾ ਹੈਗਾ ਠੰਡ ਮਤਲਬ ਹੁੰਦਾ, ਗਰਮੀ ਲੱਗਦੀ ਹੈ, ਅਦਰਵਾਈਜ਼ ਨਹੀਂ। ਜੇ ਮੋਟਰਸਾਈਕਲ 'ਤੇ ਚੱਲੀ ਜਾਂਦੇ ਹਾਂ ਤਾਂ ਵੀ ਹਵਾ ਠੰਡੀ ਹੈ ਲੱਗਦੀ ਹੈ, ਤੇ ਜੇ ਖੜ੍ਹ ਕੇ ਆਪਾਂ ਨੂੰ ਹਵਾ ਆਉਂਦੀ ਹੈ ਕੋਈ ਵੀ ਹਵਾ ਤਾਂ ਠੰਡਾ ਆਉਂਦਾ, ਮਤਲਬ ਗਰਮੀ ਵਾਲਾ ਕੰਮ ਨਹੀਂ ਹੈਗਾ। ਤੇ ਸੜਕ ਦਾ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਿਹਾ ਵੀ ਸੜਕ ਜ਼ਰੂਰ ਧਿਆਨ 'ਚ ਰੱਖੋ, ਕਿਉਂਕਿ ਸਾਰੀ ਦੇਖੋ ਸੜਕ ਬਣ ਰਹੀ ਹੈ, ਚੱਲੀ ਜਾਂਦੀ ਹੈ ਕੰਮ, ਸਾਰੀ ਸੜਕ ਇੱਕ ਪਾਸੇ ਪੱਟੀ ਹੈ, ਕਿਤੇ ਇੱਧਰਲੀ ਸਾਈਡ ਤੋਂ ਪੱਟੀ ਆ ਜਾਂਦੀ ਹੈ ਤੇ ਕਿਤੇ ਉੱਧਰਲੀ ਸਾਈਡ ਤੋਂ ਪੱਟੀ ਹੁੰਦੀ ਹੈ। ਸੋ ਡਿਵਰਜਨ ਇਹਨਾਂ ਨੇ ਥਾਂ ਥਾਂ 'ਤੇ ਲਾਏ ਹੋਏ ਨੇ। ਸੋ ਜਦੋਂ ਵੀ ਆਉਣਾ ਇੱਧਰ ਥੋੜ੍ਹਾ ਜਿਹਾ ਧਿਆਨ ਨਾਲ ਆਓ ਤੇ ਥੋੜ੍ਹਾ ਜਿਹਾ ਦੇਖ ਕੇ ਆਓ ਵੀ ਹਾਂ ਕਿੱਥੇ ਸੜਕ ਬਣ ਰਹੀ ਹੈ, ਕੀ ਹਿਸਾਬ ਕਿਤਾਬ ਹੈ, ਹਨਾ। ਇਹ ਸ਼ਿਮਲੇ ਅਸੀਂ ਜਾ ਰਹੇ ਹਾਂ ਹੁਣ, ਸ਼ਿਮਲੇ ਤੱਕ ਸ਼ਾਇਦ ਇਹ ਸ਼ਿਮਲੇ ਤੱਕ ਇੱਦਾਂ ਹੀ ਹੋਊਗਾ। ਤੇ ਦੇਖਦੇ ਹਾਂ ਆਪਾਂ ਹੁਣ ਅੱਗੇ ਦਾ ਕੀ ਵਿਚਾਰ ਹੈ, ਸ਼ਿਮਲੇ ਰਹਿਣ ਦਾ ਜਾਂ ਗਾਹਾਂ ਜਾਣ ਦਾ, ਜਾਂ ਜੋ ਵੀ ਵਿਚਾਰ ਬਣਦਾ ਉਹ ਅੱਗੇ ਜਾ ਕੇ ਆਪਾਂ ਨੂੰ ਪਤਾ ਲੱਗੂਗਾ।
ਤੇ ਅੱਜ ਆਪਾਂ 12:30 ਹੋ ਗਏ ਆ, 12:30 ਵਜੇ ਚਾਹ ਪਾਣੀ ਪੀਤਾ ਹੈਗਾ। ਸੋ ਐਂ ਹੁੰਦਾ ਸਫ਼ਰਾਂ ਤੇ ਥੋੜ੍ਹਾ ਜਿਹਾ ਲੇਟ ਫੇਟ ਸਭ ਕੁਝ ਚੱਲਦਾ ਰਹਿੰਦਾ। ਕਈ ਚੀਜ਼ਾਂ ਲੇਟ ਹੋ ਜਾਂਦੀਆਂ ਨੇ, ਕਈ ਰੋਟੀ ਟੁੱਕ ਵੀ ਲੇਟ ਹੋ ਜਾਂਦਾ ਤੇ ਕਈ ਵਾਰੀ ਸਾਰਾ ਹੀ ਖਾਣ ਪੀਣ ਲੇਟ ਹੋ ਜਾਂਦਾ। ਸਫ਼ਰਾਂ ਤੇ ਇਹੀ ਹਾਲ ਹੁੰਦਾ ਹੁੰਦਾ। ਸੋ ਹੁਣ ਆਪਾਂ ਥੋੜ੍ਹੀ ਜਿਹੀ ਵਾਟ ਨਿਬੇੜਦੇ ਹਾਂ ਤੇ ਫਿਰ ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਆਪਾਂ ਤੁਹਾਡੇ ਨਾਲ। ਪੁਰਾਣਾ ਰੇਲਵੇ ਲਾਈਨ।
ਹੋਰ
ਲੱਤਾਂ ਵੱਜਦੀਆਂ ਜਾਂਦੀਆਂ, ਮੈਂ ਗਿਆ।
ਇਹ ਹੈ ਜੀ ਰੇਲਵੇ ਲਾਈਨ ਜਿਹੜੀ ਸ਼ਿਮਲਾ ਤੋਂ, ਕਾਲਕਾ ਤੋਂ ਸ਼ਿਮਲਾ ਜਾਂਦੀ ਹੈ, ਪਹਾੜਾਂ ਦੇ ਬਿਲਕੁਲ ਨਾਲ ਨਾਲ ਦੀ ਜਾਂਦੀ ਹੈ। ਇੱਧਰ ਦੇਖੋ। ਲਓ ਜੀ, ਆਹ ਰੇਲਵੇ ਟਰੈਕ ਹੈ ਜਿਹੜਾ ਪੁਰਾਣਾ, ਤੇ ਇੱਧਰ ਹੈਗਾ ਸ਼੍ਰੀ ਸਿੱਧੂ ਬਾਬਾ ਮੰਦਿਰ, ਤੇ ਇੱਧਰ ਤਾਹਾਂ ਰੇਲਵੇ ਟਰੈਕ ਤੇ ਫੋਟੋ ਵੀਡੀਓ ਬਣਾਉਣਾ ਮਨ੍ਹਾ ਹੈ। ਸੋ ਆਪਾਂ ਨੂੰ ਥੱਲੇ ਆ ਕੇ ਪਤਾ ਲੱਗਿਆ ਹੈਗਾ, ਤੇ ਜਿਹੜੀ ਬਣਾ ਲਈ ਬਣਾ ਲਈ, ਬਸ ਜਦੋਂ ਪਤਾ ਲੱਗਿਆ ਉਹਦੀ ਨਾਲ ਦੀ ਨਾਲ ਅਸੀਂ ਵਾਪਸ ਆ ਗਏ। ਉਹਨੇ ਮੁੰਡੇ ਨੇ ਦੇਖ ਲਿਆ ਤੇ ਦੱਸਤਾ। ਤੇ ਇਹ ਥੋੜ੍ਹੀ ਜਿਹੀ ਗਾਹਾਂ ਹੈ ਉੱਥੋਂ। ਉਹ ਯਾਰ ਬੋਤਲ ਤਾਂ। ਲਓ ਜੀ, ਇੱਥੇ ਪਾਣੀ ਪੂਣੀ ਪੀਣ ਲੱਗ ਗਏ ਜੀ, ਤੇ ਪਾਣੀ ਪੂਰਾ ਠੰਡਾ ਨਲਕੇ ਦਾ, ਪੂਰਾ ਠੰਡਾ ਪਾਣੀ ਹੈ। ਪੀ ਲਿਆ, ਮੂੰਹ ਮਾ ਧੋ ਲਿਆ। ਹਾਂ, ਆਪਣੇ ਨਾ ਇਸ ਟਾਈਮ ਤੇ ਫਰਿੱਜ 'ਚ ਵੀ ਇਹੋ ਜਿਹਾ ਪਾਣੀ ਨਹੀਂ ਹੁੰਦਾ ਜਿਹੋ ਜਿਹਾ ਇਹ ਨਲਕੇ ਨਾਲ ਆਈ ਜਾਂਦਾ। ਨੈਚੁਰਲ ਪਾਣੀ ਹੈ ਬਿਲਕੁਲ। ਪਾਣੀ ਪੂਣੀ ਪੀ ਜਾਂਦੇ ਨੇ, ਰੋਡ ਦੇ ਉੱਤੇ ਹੀ ਲੱਗਿਆ ਤੇ ਥਾਂ ਥਾਂ ਤੇ ਹੁੰਦੀ ਹੈ ਇਹ ਖੈਰ, ਕਈ ਥਾਂ ਤੇ ਪੈਪ ਕੱਢੀ ਹੁੰਦੀ ਹੈਗੀ ਤਾਂ ਤੋਂ ਝਰਨਿਆਂ ਤੋਂ, ਤੇ ਕਈ ਥਾਂ ਤੇ ਪਾਣੀ ਊਂ ਆਉਂਦਾ ਹੁੰਦਾ।
ਆਹ ਦੇਖੋ ਜੀ ਸ਼ਿਮਲੇ, ਇਹ ਹੈ ਵੀ ਬੱਚਿਆਂ ਨਾਲ ਆਉਂਦੇ ਆਉਂਦਿਆਂ ਨੂੰ ਇਹੋ ਜਿਹਾ ਕੁਛ ਬਹੁਤ ਮਿਲਦਾ ਇੱਥੇ ਰਾਹ 'ਚ। ਜਗ੍ਹਾ ਜਗ੍ਹਾ ਤੇ ਰੱਖੇ ਹੋਏ ਨੇ ਹੈਗੇ ਇਹਨਾਂ ਨੇ। ਚਲੋ ਕਿੱਤਾ ਹੈਗਾ, ਧੰਦਾ ਹੈਗਾ, ਪਰ ਇਹਨਾਂ ਨੂੰ ਦੇਖ ਕੇ ਬੱਚੇ ਫਿਰ ਡਿਮਾਂਡ ਕਰਦੇ ਨੇ, ਫਿਰ ਲੈਂਦੇ ਨੇ। ਤੇ ਇਹ ਚੱਕਰ ਹੈ, ਇਹ ਸ਼ਿਮਲੇ ਦਾ ਕਰਕੇ ਹੀ ਹੈ, ਕਿਉਂਕਿ ਇਹ ਸ਼ਿਮਲੇ ਦੇ ਰਾਹ 'ਚ ਜ਼ਿਆਦਾ ਬੱਚੇ ਇੱਧਰ ਆਉਂਦੇ ਨੇ, ਫੈਮਿਲੀ ਆਉਂਦੀ ਹੈ, ਪਰਿਵਾਰ ਆਉਂਦੇ ਆ। ਸੋ ਤਾਂ ਕਰਕੇ ਇਹ ਸ਼ਿਮਲੇ ਤੱਕ ਹੋ ਸਕਦਾ ਆਪਾਂ ਨੂੰ ਮਿਲਣ, ਉਦੋਂ ਅੱਗੇ ਨਹੀਂ ਮਿਲਣਗੇ। ਉਦੋਂ ਅੱਗੇ ਤਾਂ ਬਸ, ਕਿਉਂਕਿ ਉਦੋਂ ਅੱਗੇ ਤਾਂ ਸਿਰਫ ਐਡਵੈਂਚਰਰ ਤੇ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਘੁੰਮਣ ਦਾ ਉਹੀ ਜਾਊਗਾ। ਸ਼ਿਮਲੇ ਤੱਕ ਇਹ ਵੀ ਹਰੇਕ ਹੀ ਅਗਲਾ ਫੈਮਿਲੀ ਨੂੰ ਲੈ ਕੇ ਵੀ ਆ ਜਾਂਦਾ, ਵੈਸੇ ਵੀ ਆ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਥਾਂ ਥਾਂ ਤੇ ਰੱਖੇ ਹੋਏ ਨੇ ਇੱਥੇ। ਆਹ ਦੇਖੋ, ਇਹ ਜਗ੍ਹਾ ਜਗ੍ਹਾ ਤੇ ਇੱਦਾਂ ਰੱਖ ਰੱਖੇ ਆ ਤਾਂ ਕਿ ਮੋੜਾਂ ਕੋਤੇ ਹੀ ਰੱਖੇ ਹੋਏ ਨੇ ਜ਼ਿਆਦਾ, ਤਾਂ ਕਿ ਬੱਚੇ ਦੇਖਣ ਤੇ ਲੈਣ ਇਹਨਾਂ ਨੂੰ। ਯਾਰ ਆਹ ਦਰਖਤ ਦੇ ਨਾ ਫੁੱਲ ਦੇਖੋ ਕਿੱਡੇ ਸੋਹਣੇ ਆ ਬਈ। ਆਹ ਸੀਗੇ ਜਾਮਣੀ ਜਾਮਣੀ, ਬਹੁਤ ਸੋਹਣੇ ਫੁੱਲ ਹੈ। ਇਹ ਜਿਹੇ ਪਹਾੜਾਂ 'ਚ ਆਪਾਂ ਨੂੰ ਕਾਫੀ ਦਿਖਦੀਆਂ ਚੀਜ਼ਾਂ, ਲੋਕੇਸ਼ਨ ਲੱਗਦੀ ਹੈ। ਦੇਖੋ ਇੱਥੇ ਰੋਡ ਤੇ ਛੱਲੀਆਂ ਛੁੱਲੀਆਂ ਵੀ ਵੇਚੀ ਜਾਂਦਾ ਬਾਈ। ਸ਼ਹਿਰੀ ਸ਼ੁਰੂ ਲੋਕ ਲੈਂਦੇ ਆ, ਖਾਂਦੇ ਆ, ਆਪਣੇ ਤਾਂ ਵਾਧੂ ਹੁੰਦੀਆਂ ਛੱਲੀਆਂ। ਆਹ ਦੇਖੋ ਇੱਧਰ ਖਾਈ ਦੇਖੋ ਕਿੱਡੀ ਡੂੰਘੀ ਹੈ।
ਹਵਾ ਬਹੁਤ ਚੱਲ ਰਹੀ ਹੈ ਤੇ ਬਸ ਠੰਡਾ ਮੌਸਮ ਆ, ਕੋਈ ਜ਼ਿਆਦਾ ਗਰਮ ਨਹੀਂਗਾ। ਤੇ ਸ਼ਿਮਲੇ ਬਸ ਪਹੁੰਚਣ ਵਾਲੇ ਆਪਾਂ, ਥੋੜ੍ਹਾ ਜਿਹਾ ਉੱਥੋਂ ਥੋੜ੍ਹਾ ਟਾਈਮ ਚੱਲੇ ਸੀ, ਫਿਰ ਰੁਕ ਗਏ, ਕਿਉਂਕਿ ਥੋੜ੍ਹਾ ਜਿਹਾ ਰੁਕ ਰੁਕ ਕੇ ਜੇ ਜਾਂਦੇ ਰਹੋ, ਨਾਲੇ ਤਾਂ ਮੈਂ ਇਹਦੇ ਨਾਲ ਮੋਟਰਸਾਈਕਲ ਨੂੰ ਦਮ ਆ ਜਾਂਦਾ ਤੇ ਨਾਲੇ ਆਪ ਆਪਾਂ ਵਧੀਆ ਮਤਲਬ ਰਾਈਡ ਜਿਹੜੀ ਹੁੰਦੀ ਹੈ ਵਧੀਆ ਹੋ ਜਾਂਦੀ ਹੈ, ਥੱਕਦਾ ਥੁੱਕਦਾ ਨਹੀਂ ਬੰਦਾ ਤੇ ਬੱਦਲਵਾਈ ਜਿਹੀ ਹੋ ਜਾਂਦੀ ਹੈ। ਦੇਖੋ ਕਿਤੇ ਕਿਤੇ ਛਾਂ ਜਿਹੀ ਹੋ ਗਈ ਜਿਵੇਂ। ਸੋ ਦੇਖਦੇ ਹਾਂ, ਸ਼ਿਮਲੇ ਪਹੁੰਚਦੇ ਹਾਂ ਇੱਕ ਵਾਰੀ। ਹੁਣ ਸ਼ਿਮਲੇ ਹੀ ਜਾ ਕੇ ਰੁਕਾਂਗੇ ਸਿੱਧਾ, ਸ਼ਿਮਲੇ ਤੋਂ ਉਰਾਂ ਨਹੀਂ ਰੁਕਦੇ, ਕਿਉਂਕਿ ਆਪਾਂ ਫਿਰ ਟਾਈਮ ਵੀ ਡੇਢ ਕੁ ਦੇ ਹੋ ਗਿਆ ਹੋਊ ਕਰੀਬ, 1:30 2 ਦੇ। ਆਪਾਂ ਉੱਥੇ ਵੀ ਵਾਹਵਾ ਟਾਈਮ ਲਾਤਾ, ਪਾਣੀ ਪੂਣੀ ਪੀਣ ਲੱਗੇ ਸੀਗੇ ਜਿੱਥੇ ਰਾਹ 'ਚ ਰੁਕੇ ਸੀਗੇ। ਕੌਫੀ ਪੀਣ ਤੋਂ ਬਾਅਦ ਤਾਂ ਟਾਈਮ ਬਸ 2 ਵੱਜ ਹੀ ਗਏ ਮੈਨੂੰ ਲੱਗਦਾ। ਹਾਂ, ਸੋ ਟਾਈਮ 2 ਵੱਜ ਚੁੱਕੇ ਆ ਤੇ ਇਹ ਹੈ ਵੀ ਕੋਸ਼ਿਸ਼ ਹੈ ਵੀ ਆਪਾਂ ਟਾਈਮ ਨਾਲ ਸ਼ਿਮਲੇ ਪਹੁੰਚ ਗਏ ਤਾਂ ਆਪਾਂ ਅੱਗੇ ਨਿਕਲ ਜਾਵਾਂਗੇ, ਕਿਉਂਕਿ ਅੱਗੇ ਰਸਤਾ ਵੀ ਸਾਫ਼ ਹੈ ਤੇ ਏਰੀਆ ਵੀ ਵਧੀਆ, ਠੰਡਾ ਏਰੀਆ, ਸੜਕ ਸਾਫ਼ ਹੈ। ਤਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਫਿਰ ਜੇ ਉਹ ਹੋ ਗਿਆ ਤਾਂ ਆਪਾਂ ਅੱਗੇ ਨਿਕਲ ਜਾਵਾਂਗੇ। 2 ਵਜੇ 'ਚ 10 ਮਿੰਟ ਰਹਿ ਗਏ ਆ ਤੇ ਕੇਰਾਂ ਆਪਾਂ ਸ਼ਿਮਲੇ ਪਹੁੰਚਦੇ ਆ, ਸ਼ਿਮਲੇ ਤੋਂ ਬਾਅਦ ਫਿਰ ਅੱਗੇ ਨੂੰ ਨਿਕਲ ਜਾਵਾਂਗੇ ਆਪਾਂ। ਆਹ ਆਰਮੀ ਵਾਲੇ ਵੀ ਆ ਰਹੇ ਨੇ, ਸਲੂਟ ਆ ਭਾਈ ਤੁਹਾਨੂੰ, ਜੈ ਹਿੰਦ। ਬਹੁਤ ਮਿਹਨਤੀ ਨੇ, ਛੱਲੀਆਂ ਖਾਈ ਜਾਂਦੇ ਨੇ ਛੱਲੀਆਂ। ਹੋ ਗੱਭਰੂ ਚਸਕਾ ਬੈਲੀ ਦੀ ਯਾਰੀ ਦਾ, ਹੁਣ ਨਾਲ ਕੰਮ ਰੌਣ ਰੰਗ ਦਾ। ਲਓ ਜੀ, ਸ਼ਿਮਲਾ ਪਹੁੰਚ ਗਏ ਆ। ਇਹ ਹੈ ਗੇਟ ਸ਼ਿਮਲੇ ਦਾ। ਸ਼ਿਮਲਾ ਕਹਿੰਦੇ ਤੁਹਾਡਾ ਸਵਾਗਤ ਕਰਦਾ ਹੈ।